80 ਡੇ ਚੈਲੰਜ ਦਾ 21ਵਾਂ ਦਿਨ। ਅੱਜ 2 ਕਿਲੋਮੀਟਰ ਰਨਿੰਗ ਲਈ ਆ ਫਿਲਹਾਲ ਤਾਂ, ਪਰ ਮੇਰੇ ਨਾਲ ਦਾ ਕੋਈ ਵੀ ਨਹੀਂ ਆਇਆ ਅੱਜ। ਕੋਈ ਕਹਿੰਦਾ ਕਿ ਮੌਸਮ ਬਹੁਤ ਵਧੀਆ ਤੇ ਤਾਂ ਕਰਕੇ ਛੁੱਟੀ ਮਾਰਨੀ ਆ, ਸੋਣਾ ਸੋਣਾ, ਤੇ ਕੋਈ ਬਾਹਰ ਬੂਰ ਗਏ ਵੇ ਆ, ਤੇ ਬਸ ਉਹੀ ਇਕੱਲਿਆਂ ਨੇ ਆਉਣਾ, ਇਕੱਲਿਆਂ ਨੇ ਜਾਣਾ ਵਾਲਾ ਸੀਨ ਹੋਇਆ ਪਿਆ ਅੱਜ ਤਾਂ। ਤੇ 2 ਕਿਲੋਮੀਟਰ ਰਨਿੰਗ ਲਈ ਆ ਫਿਲਹਾਲ, ਤੇ ਹੁਣ ਥੋੜ੍ਹੀ ਜਿਹੀ ਸਟ੍ਰੈਚਿੰਗ ਵਗੈਰਾ ਕਰਕੇ ਤੇ ਫਿਰ ਅੱਜ ਚੈਸਟ ਤੇ ਟ੍ਰਾਈਸੈਪ ਲਾਉਣੀ ਆ ਤੇ ਉਹ ਲਾਉਂਦੇ ਆ। ਤੇ ਵੀਡੀਓ ਦੇਖਦੇ ਆ ਵੀ ਕਿਸ ਹਿਸਾਬ ਨਾਲ ਬਣਾਉਣੀ ਆ। ਜੇ ਕੋਈ ਮਿਲ ਗਿਆ ਠੀਕ ਆ, ਨਹੀਂ ਤਾਂ ਫਿਰ ਇਹਨੂੰ ਕਿਤੇ ਖੜਾ ਖੜੂ ਕੇ ਉਵੇਂ ਵੀਡੀਓ ਬਣਾਉਣੀ ਪੈਣੀ ਆ। ਮੌਸਮ ਵੇਖਿਆ ਜਾਵੇ ਤਾਂ ਅੱਜ ਮੌਸਮ ਪੂਰਾ ਵਧੀਆ, ਪਰ ਪਰਸੋਂ ਵੀ ਐਂ ਹੋਇਆ ਸੀਗਾ ਵੀ ਮੌਸਮ ਵੇਖਣ 'ਚ ਵਧੀਆ ਲੱਗ ਰਿਹਾ ਸੀਗਾ, ਪਰ ਬਾਅਦ 'ਚ ਜਦੋਂ ਐਕਸਲ ਲਾਉਣ ਦੀ ਵਾਰੀ ਆਈ ਤੇ ਗੁੰਮ ਹੀ ਇੰਨਾ ਹੋ ਗਿਆ ਕਿ ਹਵਾ ਹੀ ਨਹੀਂ ਚੱਲੀ। ਫਿਰ ਜਦੋਂ ਹਵਾ ਹੀ ਨਾ ਚੱਲੇ, ਫਿਰ ਭਾਵੇਂ ਬੱਦਲ ਹੀ ਰਹਿਣ, ਫਿਰ ਉਹਦਾ ਫਾਇਦਾ ਕੀ ਆ ਕਿ ਨਹੀਂ। ਚਲੋ ਠੀਕ ਆ, ਇੱਕ ਵਾਰੀ ਹੁਣ ਥੋੜ੍ਹੇ ਹਲਕੀ ਜਿਹੀ ਸਟ੍ਰੈਚਿੰਗ ਕਰਕੇ ਤੇ ਫਿਰ ਜਾਂਦੇ ਹਾਂ ਉੱਥੇ ਤੇ ਚੈਸਟ ਵਰਕਆਊਟ ਸ਼ੁਰੂ ਕਰਦੇ ਹਾਂ।
ਚੈਸਟ ਤੇ ਟ੍ਰਾਈਸੈਪ ਦੀ ਐਕਸਰਸਾਈਜ਼ ਪੂਰੀ ਲੱਗ ਗਈ ਆ। ਅੱਜ ਇਕੱਲੇ ਨੂੰ ਲਾਉਣੀ ਪਈ ਕਿਉਂਕਿ ਬਾਕੀ ਨਾਲ ਦੇ ਆਏ ਨਹੀਂ ਸੀਗੇ, ਤੇ ਫੁੱਲ ਵਧੀਆ ਲੱਗੀ ਆ। ਇਹ ਚੈਸਟ ਤਾਂ ਓਕੇ ਲੱਗੀ ਪੂਰੀ ਤੇ ਟ੍ਰਾਈਸੈਪ ਉਸ ਤੋਂ ਜ਼ਿਆਦਾ ਵਧੀਆ ਲੱਗ ਗਈ। ਤੇ 21 ਦਿਨ ਪੂਰੇ ਹੋ ਗਏ ਆ, ਹੁਣ ਕੱਲ੍ਹ 22ਵਾਂ ਦਿਨ ਆ, ਕੱਲ੍ਹ ਬੈਕ ਤੇ ਬਾਈਸੈਪ ਲਾਵਾਂਗੇ। ਤੇ ਇਹ ਹੁਣ ਤਾਂ ਸਾਹ ਜਿਹੇ ਵੀ ਨਹੀਂ ਆ ਰਹੇ। ਕੋਈ ਨਹੀਂ, ਚਲੋ ਕੱਲ੍ਹ ਮਿਲਦੇ ਆ। ਹੁਣ ਇੱਕ ਵਾਰੀ ਐਬਸ ਵਗੈਰਾ ਦੀ ਅੱਜ ਤੇ ਕੱਲ੍ਹ ਗੈਪ ਪਾ ਕੇ ਪਰਸੋਂ ਟਰੈਕ ਵਰਕਆਊਟ ਹੈ, ਟਰੈਕ ਵਰਕਆਊਟ ਵਾਲੇ ਦਿਨ ਲਾਵਾਂਗੇ ਦੱਬ ਕੇ। ਤੇ ਚਲੋ ਠੀਕ ਆ, ਮਿਲਦੇ ਆ ਕੱਲ੍ਹ।